ਅੱਜ ਸ਼ਾਮੇ 4:00 ਵਜੇ ਦੋ ਜਨ ਮਿੱਤੀ ਮੇਰੀ ਦੁਕਾਨ ਤੇ ਆਏ ਤੇ ਦੋ ਉਹਨਾਂ ਨੇ ਕਿਸ ਤਰ੍ਹਾਂ ਦੇ ਲੋਕ ਤੇ ਸਮਾਨ ਚੋਰੀ ਕਰਕੇ ਲੈ ਗਏ। ਪਹਿਲਾਂ ਕੁਝ ਜੁਲਰੀ ਦੇਖੀ ਫਿਰ ਦਾਤ ਕੱਢਿਆ ਔਰ ਉੱਥੋਂ ਕੁਝ 골ਦੀਆਂ ਜੁਲਰੀ ਜਿਹੜੇ ਆਈਟਮਸ ਨੇ ਉਹ ਕੋਕੇ ਭੱਜ ਗਏ। ਇਹਨਾਂ ਦਾ ਸਹੀ ਪਛਾਣ ਦੇ ਤੱਕ ਤਾਂ ਨਗਰੀ ਨਾਰਾਇਣਘੜਸ ਦੇ ਉਹੜੇ ਜਿੰਦਰ ਹੈ ਕੀ। ਤੇ ਕਾਲ ਸਮੇਂ ਚਾਰ ਦੇ ਦੋ ਜਾਣੀ ਮੇਰੀ ਦੁਕਾਨ ਤੇ ਆਏ ਤੇ ਦੋ ਉਹਨਾਂ ਦੇ ਗਸਤੋੜ ਦੇ ਲੋਕ ਤੇ ਸਮਾਨ ਚੋਰੀ ਕਰਕੇ ਲੈ ਗਏ ਤੇ ਪੁਲਿਸ ਨੇ ਆਪਣੇ ਮਿਹਨਤ ਤੇ ਲਗਨ ਨਾਲ 24 ਘੰਟੇ ਦੇ ਵਿੱਚ ਵਿੱਚ ਸਾਰਾ ਮਸਲਾ ਹੱਲ ਕਰਕੇ ਦੋਸਿਆਂ ਨੂੰ ਟ੍ਰੇਸ ਕਰਕੇ ਮੇਰਾ ਸਮਾਨ ਬਰਾਮਦ ਕਰ ਲਿਆ ਹੁਣਾਂ ਤੋਂ ਮੈਂ ਉਹਨਾਂ ਦਾ ਅਤੀਤ ਨਮਾਦੀ ਹਾਂ ਸਪੈਸ਼ਲ ਸੀਪੀ ਸਾਹਿਬ ਆਪਣੇ ਕੋਲ ਸਾਹਿਬ ਐਸਪੀ ਬਰਜੋਤ ਜੀ ਐਸਪੀ ਸੁਪਾਲ ਜੀ ਤੇ ਸਟਾਫਰ ਕੋਸ਼ਲ ਜੀ ਉਹਨਾਂ ਦਾ ਮੈਂ ਅਤੀਤ ਨਮਾਦੀ ਹਾਂ ਕੱਲ ਸਦੌੜਾ ਜੁਲਰਸ ਜਿਹੜਾ ਨਰੈਣਗੜ੍ਹ ਸ਼ਾਟਾ ਦੇ ਵਿੱਚ ਉੱਥੇ ਇੱਕ ਵਾਰਦਾਤ ਹੋਈ ਸੀ ਦੋ ਨੌਜਵਾਨਾਂ ਨੇ ਅੰਦਰ ਜੁਐਲਰੀ ਸ਼ਾਪ ਦੇ ਵਿੱਚ ਜਾ ਕੇ ਪਹਿਲਾਂ ਕੁਝ ਜੁਐਲਰੀ ਦੇਖੀ ਫਿਰ ਦਾਤ ਕੱਢਿਆ ਔਰ ਇੱਕ ਪਿਸਤਲ ਨੁਮਾ ਚੀਜ਼ ਜਿਹੜੀ ਉਹਨਾਂ ਨੇ ਕੰਪਲੇਨੈਂਟ ਨੇ ਲਿਖਾਈ ਸਾਨੂੰ ਉਦੇ ਤਹਿਤ ਉਥੋਂ ਕੁਝ 골ਡ ਦੀਆ ਜੁਐਲਰੀ ਜਿਹੜੇ ਆਈਟਮਸ ਨੇ ਉਹ ਖੋ ਕੇ ਪੱਜ ਗਏ ਉਹਦੇ ਚ ਕੇਸ ਰਿਸਟਰ ਹੋਇਆ ਐਫ ਆਈ ਆਰ ਨੰਬਰ 80 379 ਬੀ 2 ਤੇ ਵਿੱਚ ਪਬਲਿਕ 34 ਆਈ ਬੀ ਸੀ ਖਾਣਾ ਚਾਟਾ ਉਸੇ ਟਾਈਮ ਜੋ ਕਿ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਹੀ ਨੇਸ ਕ੍ਰਾਈਮ ਨੂੰ ਜਾਂ ਦੂਸਰੇ ਕ੍ਰਾਈਮ ਨੂੰ ਬੜਾ ਸੀਰੀਅਸਲੀ ਲਈਦਾ ਹਿਊਮਨ ਇੰਟੈਲੀਜੈਂਸ ਔਰ ਟੈਕਨੀਕਲ ਇੰਟੈਲੀਜੈਂਸ ਸਾਡੀਆਂ ਵਕਤ ਵਕਤ ਟੀਮਾਂ ਅਸੀਂ ਲਾਈਆਂ ਔਰ ਸਪੈਸ਼ਲ ਟੀਮਾਂ ਬਣਾਈਆਂ ਟਰੇਸ ਕਰਨ ਵਾਸਤੇ ਤੇ 24 ਘੰਟੇ ਦੇ ਵਿੱਚ ਵਿੱਚ ਇਹ ਕੇਸ ਸਾਹ ਟਰੇਸ ਹੋ ਗਿਆ ਤਿੰਨੋਂ ਮੁਲਜ਼ਮ ਅਸੀਂ ਫੜ ਲਏ ਐ ਜਿਨ੍ਹਾਂ ਦੀ ਪਛਾਣ ਹੋਈ ਹੈ ধਰੋਪ son of rahul sondi तकरीबन 25 ਸਾਲ ਉਮਰ ਦੇ ਦੀ ਰਿਆਸਤ ਐਵੇਨਿਊ ਕਨੂਪੁਰ ਕਾਲੇ ਦਾ ਰਹਿਣ ਵਾਲਾ ਔਰ ਦੂਸਰਾ ਮੁਲਜ਼ਮ ਹੈਗਾ ਗगन son of ਤਰਸੀਮ ਇਹ ਵੀ ਰਿਆਸਤ ਐਵੇਨਿਊ ਦਾ ਰਹਿਣ ਵਾਲਾ ਹੈ ਕਨੂਪੁਰ ਕਾਲੇ ਦਾ ਇਹ ਵੀ तकरीबन 25 26 ਸਾਲ ਦੀ ਇਹਦੀ ਉਮਰ ਹੈ ਇਹ ਦੋਨੇ ਮੁਲਜ਼ਮਾਂ ਤੋਂ ਜਿਹੜੀ ਰੌਕ ਕੀਤੀ ਹੋਈ ਹੈ 골ਡ ਦੀ ਜੁਐਲਰੀ ਜਿਹਦੇ ਵਿੱਚ 15 골ਡ 체ਨਸ ਨੇ ਤੇ 7 ਰਿੰਗਸ ਨੇ ਉਹ ਸਾਰੀ ਦੀ ਸਾਰੀ ਬਰਾਮਦਗੀ ਹੋ ਗਈ ਹੈ ਦਾਤ ਜਿਹੜਾ ਨਾਲੇ ਉਹਨੂੰ ਡਰਾ ਰਹੇ ਸੀ ਉਹ ਵੀ ਬਰਾਮਦ ਹੋ ਗਿਆ ਵੈਪਨ ਆਫ ਅਫੈਂਸ ਪਲੱਸ ਦੋ ਪਿਸਟਲ ਜਿਹੜੇ ਟॉय ਪਿਸਟਲ ਨੇ ਉਹ ਬਰਾਮਦ ਕੀਤੇ ਗਏ ਨੇ ਇੱਕ ਬਲੈਕ ਕਲਰ ਦਾ ਇੱਕ ਸਿਲਵਰ ਕਲਰ ਦਾ ਜਿਹੜੀ ਐਕਟਿਵਾਜ ਦੇ ਉੱਤੇ ਫੇਕ ਨੰਬਰ ਲਾਇਆ ਹੋਇਆ ਸੀ ਇਹਨਾਂ ਨੇ ਉਹ ਵੀ ਬਰannt ਕਰ ਲਈ ਗਈ ਹੈ ਇਹਦੇ ਚ ਇੱਕ ਹੋਰ ਇੰਟਰਸਟਿੰਗ ਗੱਲ ਨਵੀਂ ਇਹ ਆਈ ਹੈ ਪ੍ਰੀਲੀਮਿਨਰੀ ਪੁਛ ਵਿੱਚ ਤੋਂ ਪਤਾ ਲੱਗਿਆ ਕਿ ਇਹ ਜਿਹੜਾ ਰੈਕੀ ਕਰਨ ਵਾਲਾ ਬੰਦਾ ਵੀ ਇਹਨਾਂ ਨਾਲ ਸ਼ਾਮਲ ਸੀ ਔਰ ਜਿਹੜਾ ਧਰੋਪ ਤੇ ਉਹ ਸਾਹਿਲਜੀਤ ਹੈ ਉਹਦਾ ਨਾਮ son of ਹਰਜੀਤ ਰੈਜ਼ੀਡੈਂਟ ਆਫ ਮਾਹਲ ਪੀਐਸ ਕੰਬੂ ਅਮਰਸਰ ਰੂਰਲ ਇਹ ਦੋਨੇ 10 ਤਰੀਕ ਨੂੰ ਵੀ ਉਸੇ ਜੁਐਲਰੀ ਸ਼ਾਪ ਤੇ ਗਏ ਤੇ ਉਸ ਦਿਨ ਦਾ ਨਾ ਦਾਰ ਹੀ ਲੱਗਿਆ ਪਰ ਉਹਨੂੰ ਚੰਗੀ ਤਰ੍ਹਾਂ ਅਬਜ਼ਰਵ ਕਰਦੇ ਰਹੇ ਸਾਰੇ ਆਪਣੀ ਐਸਕੇਪ ਰੂਟਸ ਫਿਰ ਇਹਨਾਂ ਨੇ ਗਿਣੀ ਮਿਤੀ ਸਾਜ਼ਿਸ਼ ਰਾਈ ਇਹ ਜਿਹੜੀ ਰੋਬਰੀ ਨੂੰ ਅੰਜਾਮ ਦਿੱਤਾ ਮੈਂ ਸਾਰੀ ਪੁਲਿਸ ਨੂੰ ਆਪਣੇ ਦਿਲੀਬ ਮੁਬਾਰਕਬਾਦ ਦਿੰਨਾ ਸਾਰੀ ਟੀਮ ਦਿਨ ਰਾਤ ਲੱਗੀ ਰਹੀ ਕੱਲ ਦੁਪਹਿਰ 4 ਵਜੇ ਜਦੋਂ ਇਹ ਇਨਸੀਡੈਂਟ ਹੋਇਆ ਉਸ ਤੋਂ ਬਾਅਦ ਮੇਰੇ ਖਿਆਲ ਸਾਰੀ ਰਾਤ ਸਾਡੇ ਸੀਨੀਅਰ ਆਫਿਸਰਸ ਤੇ ਜਿਹੜੇ ਸਾਡਾ ਸਾਰੇ ਸਟਾਫ ਹੈ ਜਾਇ ਕਾਂਸਟੇਬਲ ਐਂਡ ਅਪਵਰਡਸ ਸਾਰਿਆਂ ਨੇ ਬੜੀ ਮਿਹਨਤ ਕਰਕੇ ਰਾਤੋ ਰਾਤ ਇਹਨੂੰ ਕਲੀਅਰ ਕੀਤਾ ਔਰ ਅੱਜ ਇਸ ਤਿੰਨੋਂ ਜਿਹੜੇ ਆ ਮੁਲਜ਼ਮ ਫੜੇ ਗਏ ਆ ਸਾਰਾ ਮਾਲ ਕਦਮਾਂ ਬਰਾਮਦ ਹੋ ਗਿਆ ਸੋ ਮੈਂ ਇਹਨੂੰ ਬੜੀ ਵੱਡੀ ਕਾਮਯਾਬੀ ਮੰਨਦਾ ਕਮਿਸ਼ਨਰ ਪੁਲਿਸ ਦੀ ਔਰ ਇਹਨਾਂ ਨੂੰ ਵਾਜਬ ਅਸੀਂ ਇਨਾਮ ਦੇਵਾਂਗੇ